ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੜੀ ਸੰਗਤ, ਪਾਤਸ਼ਾਹੀ ਦਸਵੀਂ, ਬੁਰਹਾਨਪੁਰ, ਮੱਧ ਪ੍ਰਦੇਸ਼। ਸੋ ਆਓ ਆਪ ਜੀ ਨੂੰ ਦਰਸ਼ਨ ਕਰਵਾਈਏ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਇਤਿਹਾਸ। ਚੱਲ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਗਰਾ, ਚਿਤੌੜ ਅਤੇ ਉਜੈਨ ਹੁੰਦੇ ਹੋਏ ਬੁਰਹਾਨਪੁਰ ਪੁੱਜੇ। ਬੁਰਹਾਨਪੁਰ ਸ਼ਹਿਰ ਵਿੱਚ ਤਾਪਤੀ ਨਦੀ ਦੇ ਕਿਨਾਰੇ ਇੱਕ ਵਡੇਰੀ ਉਮਰ ਦਾ ਜੋਗੀ ਜੀਵਨਦਾਸ ਰਹਿੰਦਾ ਸੀ। ਜਦ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਨੂੰ ਗਏ ਸਨ, ਤਦੋਂ ਇਹ ਸਾਹਿਬਾਂ ਦੇ ਨਾਲ ਰਿਹਾ ਸੀ। ਜੀਵਨਦਾਸ ਨੂੰ ਕਿਸੇ ਨੇ ਜਾ ਆਖਿਆ, ਜੋਗੀ ਰਾਜ ਜੀ, ਇੱਕ ਮਹਾਂਪੁਰਸ਼ ਆਏ ਹਨ, ਲੋਕੀ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ। ਇਹ ਸੁਣਦਿਆਂ ਹੀ ਜੋਗੀ ਰਾਜ ਉੱਠ ਕੇ ਨੰਗੇ ਪੈਰ ਹੀ ਸਾਹਿਬਾਂ ਦੇ ਦਰਸ਼ਨ ਕਰਨ ਲਈ ਨੱਠ ਉੱਠੇ। ਅੰਤਰਯਾਮੀ ਸਤਿਗੁਰੂ ਨੇ ਬ੍ਰਹਮ ਸ਼ਕਤੀ ਨਾਲ ਦੇਖਿਆ ਕਿ ਉਹਨਾਂ ਦਾ ਪ੍ਰੇਮੀ ਆ ਰਿਹਾ ਹੈ, ਤਾਂ ਸਤਿਗੁਰ ਆਸਣ ਤੋਂ ਉੱਠ ਕੇ ਅੱਗੇ ਹੋ ਕੇ ਜੋਗੀ ਜੀ ਨੂੰ ਮਿਲੇ। ਬਿਰਧ ਜੋਗੀ ਰਾਜ ਸਤਿਗੁਰਾਂ ਦੇ ਚਰਨਾਂ ਉੱਪਰ ਡਿੱਗ ਪਏ। ਚਰਨ ਧੂੜ ਅੱਖਾਂ ਨੂੰ ਲਾਈ ਤਾਂ ਸਤਿਗੁਰਾਂ ਨੇ ਚੁੱਕ ਕੇ ਗਲਵੱਕੜੀ ਵਿੱਚ ਲੈ ਲਿਆ ਤੇ ਦੀਵਾਨ ਵਿੱਚ ਲੈ ਆਏ। ਜੋਗੀ ਰਾਜ ਨੂੰ ਸਾਹਿਬਾਂ ਦੇ ਦਰਸ਼ਨ ਕਰਨ ਆਇਆਂ ਵੇਖ ਕੇ ਬੁਰਹਾਨਪੁਰ ਦੇ ਲੋਕੀ ਬੜੇ ਹੈਰਾਨ ਹੋਏ ਅਤੇ ਸੋਚਣ ਲੱਗੇ ਕਿ ਇਹ ਜ਼ਰੂਰ ਕੋਈ ਵੱਡੇ ਮਹਾਂਪੁਰਸ਼ ਹਨ ਅਤੇ ਲੋਕ ਦੂਰੋਂ ਦੂਰੋਂ ਸਾਹਿਬਾਂ ਦੇ ਦਰਸ਼ਨ ਕਰਨ ਆਉਣ ਲੱਗੇ। ਜੋਗੀ ਜੀ ਨੂੰ ਸਾਹਿਬਾਂ ਨੇ ਉਹਨਾਂ ਦਾ ਜਨਮ ਮਰਨ ਦਾ ਗੇੜ ਕੱਟ ਕੇ ਜੀਵਨ ਮੁਕਤ ਕਰ ਦਿੱਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੁਰਹਾਨਪੁਰ ਕਾਫੀ ਸਮੇਂ ਰੁਕੇ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਤੇ ਬੜਾ ਭਾਰੀ ਦੀਵਾਨ ਜੁੜਦਾ, ਜਿਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਬੜੀ ਸੰਗਤ ਪਿਆ। ਇੱਥੋਂ ਫਿਰ ਬਹਾਦਰ ਸ਼ਾਹ ਕਿਲ੍ਹਾ ਹੀ ਨਾਗਪੁਰ ਨੂੰ ਚਲਿਆ ਗਿਆ। ਸਤਿਗੁਰਾਂ ਦੇ ਵੇਲੇ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੁਨਹਿਰੀ ਬੀੜ ਇਸ ਸਥਾਨ ਤੇ ਹੈ, ਜਿਸ ਤੇ ਸਾਹਿਬਾਂ ਨੇ ਆਪਣੇ ਹਸਤ ਕਮਲਾਂ ਨਾਲ ਦਸਤਖਤ ਕੀਤੇ ਹਨ। ਬੜੀ ਬੀੜ ਸਾਹਿਬ ਦੇ ਦਰਸ਼ਨ ਸੰਗਰਾਂਦ ਅਤੇ ਗੁਰਪੁਰਬ ਵਾਲੇ ਦਿਨ ਕਰਵਾਏ ਜਾਂਦੇ ਹਨ। ਗੁਰੂ ਕਾ ਲੰਗਰ ਚੌਵੀ ਘੰਟੇ ਅਤੁੱਟ ਵਰਤਦਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਮੱਥਾ ਟੇਕ ਲਓ ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ। ਕਰ ਲਓ, ਕਰ ਲਓ ਦਰਸ਼ਨ ਦਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਪਾਸੇ ਵੀ ਸਥਾਨ ਆ। ਅੱਛਾ, ਸੱਚਖੰਡ ਬਣਾਇਆ।
ਅੰਗੀਠਾ, ਮਾਤਾ ਜੀ ਬਾਬਾ ਹਠੀ ਸਿੰਘ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੁਰਾਤਨ ਤਿੰਨ ਸਾਲ ਉਪਦੇਸ਼ ਸਥਾਨ, ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ ਜੀ। ਸੰਗਤਾਂ ਆਪਣਾ ਯੋਗਦਾਨ ਜ਼ਰੂਰ ਪਾਓ ਜੀ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਨ ਸੰਗਤਾਂ ਨਾਲ ਡੇਰਾ ਲਾਇਆ ਸੀ ਅਤੇ ਵੀਹ ਦਿਨ ਨਿਵਾਸ ਕੀਤਾ ਸੀ। ਸਨੈ ਸਨੈ ਚੱਲ ਪੁਰ ਬੁਰਹਾਨ, ਉਤਰਿਓ ਡੇਰਾ ਤਬੈ ਮਹਾਨ। ਵੀਸ ਦਿਵਸ ਸਿੱਖੋ ਨੇ ਰਾਖੇ, ਗੁਰੂ ਉਪਦੇਸ਼ ਵੇਸ ਰਸ ਚਾਖੇ। ਇੱਥੇ ਹੀ ਜੀਵਨ ਦਾਸ ਜੋਗੀ ਨੂੰ ਦਰਸ਼ਨ ਦਿੱਤੇ ਅਤੇ ਸਿੰਘ ਸਜਾ ਕੇ ਸਾਝਾ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਅੰਮ੍ਰਿਤ ਦੀ ਦਾਤ ਦਿੱਤੀ ਅਤੇ ਰਹਿਰਾਸ ਦੇ ਪਾਠ ਦੀ ਸੇਵਾ ਲਾਇਆ। ਇੱਥੇ ਹੀ ਸੁਨਹਿਰੀ ਬੀੜ ਸਾਹਿਬ ਤਿਆਰ ਕਰਵਾਈ ਅਤੇ ਆਪਣੇ ਦਸਤਖਤ ਕਮਲਾਂ ਨਾਲ ਦਸਤਖਤ ਕੀਤੇ ਅਤੇ ਪ੍ਰਕਾਸ਼ ਕਰਕੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਪਿਆਰਿਆਂ ਪਿਆਰੀਆਂ ਸੰਗਤਾਂ ਨੂੰ ਲਾਇਆ ਸੀ। ਇੱਥੇ ਹੀ ਗੁਰੂ ਜੀ ਨਾਲ ਦੂਸਰੀ ਵਾਰ ਮਹੰਤ ਜੈਤ ਰਾਮ ਨੇ ਮੁਲਾਕਾਤ ਕੀਤੀ। ਗੁਰੂ ਜੀ ਨੇ ਸੱਚ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ ਸੀ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਾਦਸ਼ਾਹ ਬਹਾਦਰ ਸ਼ਾਹ ਸੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸੇਵਕਾਂ ਕੋਲੋਂ ਸੇਵਾ ਇਸ ਸਥਾਨ ਦੀ ਨਕਸ਼ੀਦਾਰ ਸਾਗਵਾਨ ਲੱਕੜੀ ਸੇ ਕਰਵਾਈ। ਅੱਛਾ, ਜੈਤ ਰਾਮ ਇੱਥੇ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹ। ਇਹ ਬਾਬਾ ਜਿਹੜੇ ਸ਼ਸਤਰ ਨੇ?
ਇਹ ਪ੍ਰਾਚੀਨ ਸਮੇਂ ਤੋਂ ਹੈ ਜੀ।
ਅੱਛਾ, ਪ੍ਰਾਚੀਨ।
ਦਾ ਇਤਿਹਾਸ ਇਹ ਸਾਰਾ ਇਹ।
ਜਿੱਥੇ ਆਪਣੇ ਇਹ ਤਿੰਨ ਸੌ ਸਾਲ ਲੱਕੜ ਜਿਹੜੀ ਲੱਗੀ ਹੋਈ ਹੈ ਤੇ ਵੀਹ ਦਿਨ ਕੁਛ
ਅੱਛਾ, ਤਿੰਨ ਸੌ ਸਾਲ ਪੁਰਾਣੀ ਲੱਕੜ ਹੈ ਇਹ। ਕਿਹੜੀ ਕਾਹਦੀ ਲੱਕੜ ਹੈ ਜੀ?
ਇਹ ਸਾਗਵਾਨ ਦੀ।
ਅੱਛਾ, ਸਾਰਾ ਸਾਗਵਾਨ ਹੈ।
ਹਾਂਜੀ, ਤਿੰਨ ਸੌ ਸਾਲ ਪੁਰਾਣਾ ਤੇ ਬੋਰਡ ਨਾਲ ਲੱਗਾ ਤੇ ਨਾਲ ਬਾਹਰ ਖੂਹੀ ਹੈ। ਇੱਥੇ ਗੁਰੂ ਗੋਬਿੰਦ ਇਸ਼ਨਾਨ ਕਰਕੇ ਤੇ ਇੱਥੇ ਉੱਠਦੇ ਸਥਾਨ ਹੈ। ਇਹ ਪੁਰਾਤਨ ਸਮੇਂ ਦਾ ਸੱਚਖੰਡ ਹੈ। ਉਦੋਂ ਦਾ ਹੀ ਬਣਿਆ ਜਦੋਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ।
ਅੱਛਾ, ਪੁਰਾਤਨ ਸਮੇਂ ਦਾ ਸੱਚਖੰਡ ਹੈ। ਅੱਛਾ,
ਪੁਰਾਤਨ ਸਮੇਂ ਦੇ ਸ਼ਸਤਰ ਅੰਦਰ ਵੀ ਹੈਗੇ ਉੱਥੇ ਦਰਬਾਰ ਸਾਹਿਬ ਤੇ ਸਾਈਡ ਤੇ। ਤੇ ਤਿੰਨ ਸੌ ਸਾਲ ਇੱਥੇ ਫਿਰ ਮਹਾਰਾਜ ਗੁਰੂ ਗੋਬਿੰਦ ਸਿੰਘ ਮਲਕਾਪੁਰ ਵੀ ਗਏ, ਉੱਥੇ ਪਾਣੀ ਮਿੱਠਾ ਹੀ ਖਾਰਾ ਪਾਣੀ ਸੀਗਾ।
ਦੁਆਰਾ ਸੀ ਉਹ ਇੱਥੇ ਸੀ ਜੈਤਰਾ।
ਚਰਨ ਕਮਲ ਸਾਹਿਬ ਗੁਰਦੁਆਰਾ ਜਪ ਤਪ ਹੋਇਆ।
ਅੱਛਾ, ਇਹ ਤਿੰਨ ਸੌ ਸਾਲ ਪੁਰਾਣਾ ਆ ਜਿਹੜਾ ਸਾਰਾ
ਹਾਂਜੀ, ਇਹ ਸਾਹਿਬ ਉਹਦੀ ਲੱਕੜੀ ਹੈ ਤੇ ਬਾਹਰ ਖੂਹੀ ਹੈ, ਜਲ ਪਾਣੀ ਕਰਦੇ ਸੀਗੇ।
ਸਾਗਵਾਨ ਦੀ।
ਇਹ ਪੁਰਾਤਨ ਸਮੇਂ ਦਾ ਬਣਿਆ ਹੈ।
ਠੀਕ। ਜਦੋਂ ਦਰਬਾਰ ਜੰਦਰਬੜੀ ਦਾ ਉੱਥੇ ਹੈ ਜੀ ਉਹ ਜਿਹੜੇ ਵਿਖਾਉਂਦੇ ਨੇ,
ਹਾਂ ਜੀ, ਤੁਸੀਂ ਅੰਦਰ ਦਰਬਾਰ ਸਾਹਿਬ ਸਜਿਆ ਹੈ ਨਾ, ਪਾਲਕੀ ਹੈ, ਪੱਥਰ ਦੀ ਪਾਲਕੀ ਹੈ। ਅੰਦਰ ਕਾਊਂਟਰ ਤੇ ਬੈਠਾ ਸੇਵਾਦਾਰ, ਉਹ ਤੁਹਾਨੂੰ
ਉੱਥੇ ਹੈ ਨਹੀਂ ਕੋਈ ਬੈਠਾ।
ਆ ਜਾਣਾ ਘੜੀ ਕੁ ਨੂੰ ਉੱਥੇ, ਉਹਨੇ ਤੁਹਾਨੂੰ ਕੋਈ ਨਾਮ ਜਪ ਹੋ ਜਾਏ
ਅੱਛਾ,
ਆ ਜਾਣਾ ਪੰਜ ਦਸ ਮਿੰਟ ਤੋਂ।
ਖੂਹੀ ਇੱਧਰ ਹੈ ਜੀ।
ਭਾਈ ਕੋਈ ਆਪ ਬਿਲਕੁਲ ਬਾਹਰ ਹੈ
ਤੇ ਲੰਗਰ ਪਾਣੀ ਛਕਣ ਨੂੰ ਕਿੱਥੇ ਹੈ ਜੀ ਲੰਗਰ?
ਹੈ ਜੀ, ਲੰਗਰ ਹਾਲ ਬਿਲਕੁਲ ਇੱਕਦਮ ਸਾਹਮਣੇ ਹੀ ਹੈ, ਉਹ ਬਾਹਰ ਹੈ, ਇੱਕਦਮ ਅੰਦਰ ਹੀ ਹੈ।
ਠੀਕ ਹੈ, ਠੀਕ। ਪਹਿਲੇ ਹਾਂ, ਪਹਿਲੇ ਖੂਹੀ ਦੇ ਦਰਸ਼ਨ ਕਰ ਲਈਏ। ਖੂਹੀ ਕਿੱਥੇ ਹੈ? ਖੂਹੀ ਹੋ ਰਹੀ। ਅੱਛਾ, ਹੋ ਰਹੀ ਖੂਹੀ, ਬਾਹਰੋਂ ਨਿਕਲ ਕੇ ਜਾਂਦੇ। ਆਹ ਪਤਾ ਨਹੀਂ ਕਾਹਦਾ ਬੂਟਾ। ਇਹ ਖੂਹੀ ਹੈ ਜੀ ਜਿੱਥੇ ਮਹਾਰਾਜ ਦਸਮ ਪਾਤਸ਼ਾਹ ਜੀ ਇਸ਼ਨਾਨ ਕਰਿਆ ਕਰਦੇ ਸਨ।